ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਵਾਰੀ ਕਿਹੜੇ ਗੁਰੂ ਸਾਹਿਬ ਜੀ ਬਾਰੇ ਸਾਖੀ ਸੁਣੀ ਸੀ? ਸਾਰੇ ਬੋਲੋ। ਤੇ ਅਸੀਂ ਕਿਹੜੀ ਬੀਬੀ ਦੀ ਸਾਖੀ ਸੁਣੀ ਸੀ? ਬੀਬੀ ਦਾ ਨਾਮ ਕੀ ਸੀਗਾ? ਬੀਬੀ ਰਜਨੀ ਜੀ। ਤੇ ਮੈਂ ਕਿਹਾ ਸੀਗਾ ਤੁਸੀਂ ਜੇ ਟਾਈਮ ਲੱਗਿਆ ਬੀਬੀ ਰਜਨੀ ਵਾਲੀ ਮੂਵੀ ਵੀ ਦੇਖ ਸਕਦੇ ਆ। ਤੇ ਅੱਜ ਤੁਹਾਨੂੰ ਪਤਾ ਸੀ ਗੁਰੂ ਘਰ ਦੇ ਵਿੱਚ ਕੀ ਸੈਲੀਬ੍ਰੇਟ ਕਰ ਰਹੇ ਆ? ਅੱਜ ਕੀ ਹੈਗਾ? ਕੀ ਸੈਲੀਬ੍ਰੇਟ ਕਰ ਰਹੇ ਅਸੀਂ? ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈਗਾ ਅੱਜ, ਹੈ ਨਾ? ਸੋ ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਬਾਰੇ ਗੱਲ ਕਰਾਂਗੇ। ਗੁਰੂ ਨਾਨਕ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀਗਾ? ਮਹਿਤਾ ਕਲਿਆਣ ਦਾਸ ਜੀ। ਕੀ ਨਾਮ ਸੀਗਾ? ਤੇ ਉਹਨਾਂ ਦੇ ਮਾਤਾ ਜੀ ਦਾ ਕੀ ਨਾਮ ਸੀਗਾ? ਮਾਤਾ ਤ੍ਰਿਪਤਾ ਜੀ। ਸਾਰੇ ਬੋਲੋ। ਉਹਨਾਂ ਦਾ ਪ੍ਰਕਾਸ਼ ਕਿੱਥੇ ਹੋਇਆ ਸੀ, ਪਤਾ ਕਿਸੇ ਨੂੰ? ਰਾਏ ਭੋਏ ਦੀ ਤਲਵੰਡੀ। ਕਿੱਥੇ ਹੋਇਆ ਸੀਗਾ? ਤੇ ਉਹਨਾਂ ਦੀ ਭੈਣ ਦਾ ਕੀ ਨਾਮ ਸੀਗਾ? ਬੀਬੀ ਨਾਨਕੀ ਜੀ, ਹਾਂਜੀ। ਤੇ ਉਹਨਾਂ ਦੇ ਜਿਹੜੇ ਵਾਈਫ ਸੀਗੇ, ਉਹਨਾਂ ਦਾ ਨਾਮ ਕੀ ਸੀਗਾ? ਸਾਰੇ ਬੋਲੋ। ਮਾਤਾ ਸੁਲੱਖਣੀ ਜੀ। ਮਾਤਾ ਸੁਲੱਖਣੀ ਜੀ। ਸੋ ਗੁਰੂ ਨਾਨਕ ਦੇਵ ਜੀ ਆਪਣੇ ਭੈਣ ਜੀ ਤੇ ਆਪਣੇ ਭਈਆ ਜੀ ਕੋਲ ਰਹਿੰਦੇ ਸੀਗੇ ਸੁਲਤਾਨਪੁਰ ਲੋਧੀ, ਤੇ ਉੱਥੇ ਮੋਦੀ ਖਾਨੇ ਦੇ ਵਿੱਚ ਕੰਮ ਕਰਦੇ ਸੀਗੇ। ਤੇ ਉਹ ਜੋ ਵੀ ਉਹਨਾਂ ਕੋਲ ਸੇਵਿੰਗ ਹੁੰਦੀ ਸੀ, ਉਹ ਵੀ ਉਹ ਸਾਧੂ ਸੰਤਾਂ ਨੂੰ ਦਾਨ ਕਰ ਦਿੰਦੇ ਸੀਗੇ। ਜਿਹੜੇ ਉਹਨਾਂ ਦੇ ਸਿਸਟਰ ਸੀਗੇ, ਉਹਨਾਂ ਨੂੰ ਹਮੇਸ਼ਾ ਇਸ ਚੀਜ਼ ਦੀ ਚਿੰਤਾ ਰਹਿੰਦੀ ਸੀਗੀ ਤੇ ਉਹ ਕਹਿੰਦੇ ਸੀਗੇ ਕਿ ਜੇ ਅਸੀਂ ਇਹਨਾਂ ਦਾ ਵਿਆਹ ਕਰ ਦਈਏ ਤੇ ਵਿਆਹ ਕਰਕੇ ਗ੍ਰਸਤ ਜੀਵਨ 'ਚ ਆ ਕੇ ਹੋ ਸਕਦਾ ਇਹ ਥੋੜ੍ਹੀ ਸੇਵਿੰਗ ਕਰ ਲੈਣ, ਹੈ ਨਾ, ਸਾਰਾ ਕੁਝ ਦਾਨ ਪੁੰਨ 'ਚ ਨਾ ਦੇ ਦਿਆ ਕਰਨ। ਫਿਰ ਉਹਨਾਂ ਦਾ ਵਿਆਹ ਤੈਅ ਹੁੰਦਾ ਹੈ। ਕਿਹਦੇ ਨਾਲ ਹੁੰਦਾ ਉਹਨਾਂ ਦਾ ਵਿਆਹ ਤੈਅ? ਮਾਤਾ ਸੁਲੱਖਣੀ ਜੀ। ਸੋ ਗੁਰੂ ਨਾਨਕ ਦੇਵ ਜੀ ਵਿਆਹ ਵਾਸਤੇ ਹਾਂ ਕਰ ਦਿੰਦੇ ਆ। ਹਿਸਟਰੀ ਵਿੱਚ ਆਉਂਦਾ ਹੈ ਕਿ he was only 16 ਔਰ ਕਈ ਜਗ੍ਹਾ ਤੇ ਆਉਂਦਾ he was 18 year old। ਤੇ ਉਹ ਸੁਲਤਾਨਪੁਰ ਲੋਧੀ ਤੋਂ, ਕਿਉਂਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਤੁਹਾਨੂੰ ਕੀ ਲੱਗਦਾ ਕਿ ਮੈਂ ਵਿਆਹ ਵਾਸਤੇ ਹਾਂ ਨਹੀਂ ਕਰਾਂਗਾ? ਮੈਂ ਤੇ ਗ੍ਰਸਤ ਜੀਵਨ 'ਚ ਰਹਿ ਕੇ ਵੀ ਅਸੀਂ ਰੱਬ ਨੂੰ ਪਾ ਸਕਦੇ ਹਾਂ। ਉਹਨਾਂ ਨੇ ਸਾਨੂੰ ਇਹ ਲੈਸਨ ਦੇਣਾ ਸੀਗਾ ਕਿ ਤੁਸੀਂ ਗ੍ਰਸਤ ਜੀਵਨ ਦੇ ਵਿੱਚ ਆ ਕੇ ਵੀ ਰੱਬ ਨੂੰ ਪਾ ਸਕਦੇ ਹੋ, ਸਾਧੂ ਸੰਤਾਂ ਦੀ ਸੇਵਾ ਕਰ ਸਕਦੇ ਹੋ। ਸੋ ਗੁਰੂ ਨਾਨਕ ਦੇਵ ਜੀ ਉੱਥੋਂ ਦੀ ਜਦੋਂ ਬਰਾਤ ਸੁਲਤਾਨਪੁਰ ਲੋਧੀ ਤੋਂ ਚੱਲਦੀ ਹੈਗੀ ਹੈ, ਬਟਾਲੇ ਵੱਲ ਆਉਂਦੀ ਹੈਗੀ ਹੈ, ਤੇ ਬਟਾਲੇ ਦੇ ਵਿੱਚ ਉੱਥੇ ਇੱਕ ਕੱਚੀ ਕੰਧ ਹੁੰਦੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਜਦੋਂ ਬਹਿੰਦੇ ਹੈ ਤੇ ਇੱਕ ਬਜ਼ੁਰਗ ਮਾਤਾ ਉਹਨਾਂ ਕੋਲ ਆ ਕੇ ਕਹਿੰਦੀ ਹੈ ਕਿ ਤੁਸੀਂ ਇਹ ਕੰਧ ਕੋਲ ਨਾ ਬੈਠੋ, ਕਿਉਂਕਿ ਇਹ ਕੰਧ ਤੁਹਾਡੇ ਉੱਪਰ ਡਿੱਗ ਜਾਣੀ ਹੈ। ਕਈ ਜਗ੍ਹਾ ਹਿਸਟਰੀ ਦੇ ਵਿੱਚ ਆਉਂਦਾ ਹੈ ਕਿ ਜਿਹੜੇ ਪੰਡਿਤ ਸੀਗੇ ਉਹਨਾਂ ਨੂੰ ਗੁੱਸਾ ਹੁੰਦਾ ਹੈ ਕਿਉਂਕਿ ਗੁਰੂ ਨਾਨਕ ਦੇਵ ਜੀ ਆਪਣੀ ਉਹ ਸ਼ਬਦ ਦੇ ਆਲੇ ਦੁਆਲੇ ਲਾਵਾਂ ਲੈਂਦੇ ਆ ਤੇ ਉਹ ਕੰਧ ਸੁੱਟਣਾ ਚਾਹੁੰਦੇ ਆ। ਪਰ ਕਈ ਜਗ੍ਹਾਵਾਂ 'ਚ ਆਉਂਦਾ ਹੈ ਕਿ ਮਾਤਾ ਕਹਿੰਦੀ ਹੈ ਕਿ ਕੱਚੀ ਕੰਧ ਹੈ, ਤੁਸੀਂ ਇੱਥੋਂ ਪਰੇ ਹਟ ਜਾਓ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਆਪਣੇ ਵਿਆਹ ਦੀ ਅਸੀਂ ਇਹ ਨਿਸ਼ਾਨੀ ਦੇ ਕੇ ਜਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਜਿਹੜੀ ਇਹ ਕੱਚੀ ਕੰਧ ਹੈ, ਇਹ ਕਦੀ ਵੀ ਨਹੀਂ ਡਿੱਗੇਗੀ, ਕਦੀ ਵੀ ਨਹੀਂ ਡਿੱਗੇਗੀ। ਤੇ ਉੱਥੇ ਹੁਣ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰੇ ਦਾ ਨਾਮ ਹੈਗਾ ਗੁਰਦੁਆਰਾ ਕੰਧ ਸਾਹਿਬ। ਕੀ ਨਾਮ ਹੈ?
ਸੋ ਸੰਗਤਾਂ ਉੱਥੇ ਆ ਕੇ ਉਹ ਕੱਚੀ ਕੰਧ ਤੋਂ ਮਿੱਟੀ ਲੈ ਲੈ ਕੇ ਜਾਂਦੀ ਰਹਿੰਦੀਆਂ ਸੀਗੀਆਂ। ਫਿਰ ਉਹਨਾਂ ਨੇ ਹੁਣ ਉਹ ਕੰਧ ਜਿਹੜੀ ਹੈ ਕੱਚ ਦੀ ਜਿਹੜੀ ਉਹਦੇ ਆਲੇ ਦੁਆਲੇ ਪਰਤ ਚੜਾ ਦਿੱਤੀ ਹੈ, ਕੱਚ ਦੀ ਕੰਧ ਆਲੇ ਦੁਆਲੇ ਬਣਾ ਦਿੱਤੀ ਹੈ ਤਾਂ ਕਿ ਉਹ ਕੰਧ ਨੂੰ ਹੋਰ ਜ਼ਿਆਦਾ ਸੰਗਤ ਜਿਹੜੀ ਹੈ ਆਸਤੇ ਆਸਤੇ ਲੈ ਕੇ ਨਾ ਚਲੀ ਜਾਵੇ, ਹੈ ਨਾ। ਸੋ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਮੈਂ ਲਾਵਾਂ ਅੱਗ ਦੇ ਦੁਆਲੇ ਨਹੀਂ ਲੈਣੀਆਂ ਹੈਗੀਆਂ। ਹਿੰਦੂਆਂ 'ਚ ਅੱਗ ਦੇ ਆਲੇ ਦੁਆਲੇ ਲਾਵਾਂ ਹੁੰਦੀਆਂ ਤੇ ਉਸ ਟਾਈਮ ਦੇ ਵਿੱਚ ਅੱਗ ਦੇ ਆਲੇ ਦੁਆਲੇ ਲਾਵਾਂ ਹੁੰਦੀਆਂ ਸੀ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਮੇਰੇ ਜਿਹੜੇ ਗੁਰੂ ਹੈ ਉਹ ਅੱਗ ਨਹੀਂ ਹੈਗੀ, ਸ਼ਬਦ ਮੇਰਾ ਗੁਰੂ ਹੈਗਾ, ਮੈਂ ਸ਼ਬਦ ਦੇ ਆਲੇ ਦੁਆਲੇ ਲਾਵਾਂ ਲੈਣੀਆਂ। ਤੇ ਸਾਰੇ ਇਸ ਚੀਜ਼ ਦਾ ਬੜਾ ਇਤਰਾਜ਼ ਕਰਦੇ ਆ। ਜਿਹੜੇ ਪੰਡਿਤ ਸੀਗੇ ਉਹਨਾਂ ਦੀ ਤੇ ਦੁਕਾਨ ਇੱਥੋਂ ਚੱਲਦੀ ਸੀਗੀ ਤੇ ਉਹ ਕਹਿੰਦੇ ਕਿ ਇਹ ਕੀ ਕਰ ਰਹੇ ਹੈਗੇ ਆ, ਬਟ ਗੁਰੂ ਨਾਨਕ ਦੇਵ ਜੀ ਆਪਣੀ ਗੱਲ ਤੇ ਅਟਲ ਰਹਿੰਦੇ ਹੈਗੇ ਆ ਤੇ ਉੱਥੇ ਸੰਗਤ ਕੋਲੋਂ ਇੱਕ ਸਾਫ਼ ਚੌਕੀ, ਸਾਫ਼ ਕੱਪੜਾ, ਇੱਕ ਪੇਪਰ ਮੰਗਾਉਂਦੇ ਆ ਤੇ ਪੇਪਰ ਦੇ ਉੱਪਰ ਉਹ ਮੂਲ ਮੰਤਰ ਦਾ ਪਾਠ ਲਿਖ ਕੇ ਤੇ ਉਹਦੇ ਆਲੇ ਦੁਆਲੇ ਲਾਵਾਂ ਲੈਂਦੇ ਹੈਗੇ ਆ। ਸੋ ਅਸੀਂ ਇਸ ਹਿਸਟਰੀ ਨੂੰ ਚੇਤਾ ਰੱਖਣਾ, ਅਸੀਂ ਚੇਤਾ ਰੱਖਣਾ ਹੈ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈਗਾ ਵੈ ਤੇ ਅਸੀਂ ਗੁਰੂ ਘਰ, ਜਿੱਦਾਂ ਹੁਣ ਕਿਸੇ ਦਾ ਵਿਆਹ ਹੋਵੇ, ਮੈਰਿਜ ਐਨੀਵਰਸਰੀ ਹੁੰਦੀ ਹੈ, ਹੈ ਨਾ? ਸੋ ਸਾਡੇ ਗੁਰੂ ਦਾ ਅੱਜ ਵਿਆਹ ਪੁਰਬ ਹੈਗਾ, ਤਾਂ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਐਕਸਾਈਟਮੈਂਟ ਹੋਣੀ ਚਾਹੀਦੀ ਹੈ, ਹੈ ਨਾ? ਸੋ ਹੁਣ ਅਸੀਂ ਗੁਰੂ ਨਾਨਕ ਦੇਵ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।